ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਮਤਲਬ ਆਹ ਚਾਬੀਆਂ ਇੱਧਰ ਚੱਕ ਲਈਆਂ, ਰੰਗ ਚੱਕ ਲਏ, ਅਸੀਂ ਚੱਲਦੇ ਨੋਨੇ ਕੋ ਉਧਰਲੇ ਘਰੇ ਤੇ ਰੰਗ ਰੰਗ ਕਬੂਤਰਾਂ ਚੱਲ ਕੇ ਲਾਉਂਦੇ ਆ।
ਅਸੀਂ ਚੱਲੇ ਸੈਟਅਪ ਤੇ।
ਮਿੱਤਰੋ ਆ ਗਏ ਸੈਟਅਪ ਤੇ। ਹਾਂ ਵੀ ਗੁਰੀ, ਕੀ ਹਾਲ ਆ?
ਵਧੀਆ ਬਾਈ।
ਸੈੱਟ ਆ? ਤੇ ਇਧਰ ਬੱਚਾ ਤਾਂ ਨਹੀਂ ਵੇਖਿਆ ਸਾਤੇ ਵਾਲਾ ਯਾਰ ਆਪਣਾ ਗਵਾਚ ਗਿਆ।
ਇਹਨੂੰ ਕੀ ਪਤਾ ਸਾਦਾ ਕੀ ਹੁੰਦਾ, ਇਹਨੂੰ ਪਤਾ ਹੀ ਨਹੀਂ ਸਾਦਾ ਕੀ ਹੁੰਦਾ।
ਮੈਂ ਮੈਂ ਕਿਹੜਾ ਬਾਈਆਂ ਤੇ ਜਾਂਦਾ ਰਿਹਾ ਵਾ
ਲਾ ਲਾ ਕੇ ਦਿਖਾ ਜਾਨਵਰ, ਨੀਲਾ ਲਾ ਕੇ ਦਿਖਾ,
ਹਾਂ ਤੀਰਥ।
ਇੱਥੇ ਸਾਤਾ ਵਾਤਾ।
ਨੀਲਾ ਬੱਚਾ ਹੈ ਵੀ, ਲਾ ਕੇ ਦਿਖਾ ਨੀਲਾ ਬੱਚਾ। ਉੜਦਾ
ਆਹ ਦੇਖ ਲਓ ਕਿਹੜਾ ਕਾਲਾ ਪੀਲਾ ਨੀਲਾ ਗੰਦੀ ਲਾ ਦੇ।
ਥੂਡੀ ਨੂੰ ਇਹਦਾ ਪੂਰਾ ਲਾਈਨ ਨਾਲ।
ਇੱਕ ਉਹ ਬੈਠਾ, ਉਹ ਵੇਖੋ, ਇੱਕ ਉਹ ਬੈਠਾ।
ਅੱਛਾ ਵੀ ਆਪਣਾ ਹੀ ਆ।
ਓਏ ਕਿੱਧਰ ਚੱਲਾ, ਕਿੱਧਰ ਚੱਲਾ?
ਨਹੀਂ ਨਹੀਂ ਆ ਗਿਆ ਆ ਗਿਆ, ਉਹ ਵੀ ਆਪਣਾ ਹੀ ਆ। ਜੇ ਗਿਰ ਕੇ ਤਾਂ ਉਹਨੂੰ ਗੁਰੀ ਆ ਲਾਈ ਜਾਲ ਆ ਲਾ ਦੇ ਤਾਂ ਟੰਗ ਦੇ ਪੋਲ ਚ
ਹਾਂ ਇਹਨੂੰ ਉਹਨੂੰ ਪਹਿਲਾਂ ਇਹਨੇ ਤੂੰ ਆ ਕਬੂਤਰੀ ਕੱਢ ਲੈ ਇੱਕ ਮਿੰਟ, ਪੂਰੀ ਫੜੀ ਚੱਲ।
ਛੇਰੀ ਕੱਢ ਕੱਢ ਦੇ। ਦੌਣੀ ਆ ਗਈ ਸੀ ਨਾ, ਆ ਗਈ ਸੀ। ਐਂ ਕਰ ਮੂੰਹ ਤੇ ਪੈਂਦਾ ਸੱਟ।
ਹਾਂ ਸੀ
ਤੂੰ ਆ ਲਾ ਡਾਉਣੀ ਆ ਇਹ ਰੰਗ ਲਾਉਣਾ, ਬਾਕੀ ਜੇ ਪ੍ਰੋਗਰਾਮ ਬਣ ਗਿਆ ਤਾਂ ਡਾਲ
ਓਏ ਐਂ ਕਰ, ਕਾਕੇ ਦਾ ਰੇੜਾ ਪੁੱਛਦੇ ਅੱਜ ਜੱਬ ਨੂੰ ਮਿਲ ਰੰਗ ਲਾ ਦੇ। ਮੈਂ ਕਹਿੰਦਾ ਕਾਕੇ ਦਾ ਰੇੜਾ ਪੁੱਛਦੇ ਜੱਬ ਨੂੰ ਮਿਲ ਗਿਆ ਤੇਰੀ ਓਏ
ਓਏ ਆਪਾਂ ਲਿਆਉਣੇ ਫਿਰ ਕਰਦੇ ਕੋਈ ਹੱਲ।
ਟੰਗ ਦੇ ਇੱਥੇ
ਗਾਲਾਂ ਫਿਰ ਨਿੰਨਾ ਵਿੱਚ
ਨੀਲਾ ਸਫਰ ਆਪਣਾ ਆ ਵੇਖ
ਚੱਲਿਆ
ਤੇਰੇ ਬੜਾ ਛਤਰੀ ਦਾ ਹੂੰ
ਹੈ ਉਹ ਇੱਥੇ ਲਿਆ ਫੱਟੀ ਤੇ ਆਵੇ, ਇੱਥੇ ਲਾ।
ਇੱਧਰ ਦੇ ਹਾਂ
ਬਾ ਠੀਕ ਗੇੜੇ ਦਿੰਦਾ ਪਰ ਹਜੇ ਨਹੀਂ, ਹਜੇ ਨਾ ਡਾਇਆ ਕਰ।
ਮੈਂ ਦਵਾਈ ਨਹੀਂ
ਤੇਰੇ ਵੀ ਅੱਧੀ ਆ ਸਾਰੇ।
ਇੱਥੇ ਲਾ ਨੂੰ ਤੇ ਇੱਥੇ ਲਾ ਦਿੰਦੇ ਰੱਖ ਕੇ।
ਭਰਾਵਾ ਉਹ ਕਿਹੜਾ ਬੈਠਾ ਜਾਲ ਤੇ ਕਾਲਾ ਜਿਹਾ ਆਹ
ਕਿੱਥੇ ਉਹ ਥੱਲੇ ਉਤਰਿਆ ਆਇਆ ਕੋਈ ਉਹਨਾਂ ਚੋਂ ਹੀ।
ਥੱਲੇ ਨਹੀਂ ਉਤਰਿਆ ਹੈਗਾ।
ਚੱਲਿਆ ਆ ਰੇ।
ਉਹ ਰਿਹਾ ਨੀਲਾ
ਓਏ ਆਹ ਤੇਰੇ ਲਈ ਤਾਂ ਨਰਮ ਆ ਯਾਰ ਪੈਪ ਕੀ ਕੀਤੀ ਆ।
ਕੀਤੇ ਨਾ ਕੀਤੇ ਇਹ ਮੈਂ ਸਾ ਚੜਾਈ ਆ
ਚੱਲਿਆ ਰੰਗ ਲਾਈਏ। ਗੁਰੀ ਆ ਫੜ ਤੂੰ ਕੈਮਰਾ ਹੀ ਰੰਗ ਲਾਉਨੇ ਆ।
ਤੇ ਗਾਇਸ ਮੇਰੀ ਅਹ, ਇੱਕ ਮਿੰਟ ਚੱਲੀ ਜਾਂਦਾ ਕਿ ਬੰਦ ਕਰ?
ਗੱਲ ਫੜੀ
ਰੰਗ ਲਿਆ ਰੰਗ।
ਇੱਕ ਮੀਸ਼ੋ ਤੋਂ ਮੇਰੀ ਹੁੱਡੀ ਵੀ ਆਉਂਦੀ ਪਈ ਹੈ ਘੈਂਟ ਜੀ,
ਓਏ ਤੂੰ ਐਵੇਂ ਫ੍ਰੀ ਚ ਪ੍ਰਮੋਸ਼ਨ ਕਰੀ ਤੁਰਿਆ ਹੁਣ।
ਫ੍ਰੀ ਚ ਨਹੀਂ ਆਉਂਦੀ, ਦਿਖਾਊਂਗਾ ਮੈਂ ਪਾ ਕੇ ਆਊਂ ਕਿਸੇ ਦਿਨ ਜੋ ਜਿਮ ਜੁਮ ਜਿਮ ਜੁਮ ਪਾ ਕੇ ਜਾਇਆ ਕਰੂੰ ਹੁੱਡੀ।
ਉਹ ਕਿਵੇਂ ਲਾਉਣਾ? ਵਾਹ ਠੀਕ ਆ।
ਤੇ ਬਾਕੀ ਗਾਇਸ ਧੁੱਪ ਬੜੀ ਐਂਡਲੈਸ ਨਿਕਲੀ ਹੋਈ ਆ, ਦੇਖੀ ਹੁੰਦਾ ਕੈਮਰਾ, ਧੁੱਪ ਬੜੀ ਗੱਡਲੈਸ ਨਿਕਲੀ ਹੋਈ ਆ।
ਹਾਂ ਹਾਂ ਪੂਰਾ ਵਧੀਆ।
ਤੇ ਅੱਜ ਆਪਾਂ ਇੱਟਾਂ ਵਾਲਾ ਜੱਬ ਵੀ ਨਵੇੜੀ ਦੇਣਾ ਭਰਾ ਬਾਈ ਦਾ, ਕਿ ਨਹੀਂ ਬਾਈ?
ਆ ਚੱਲਦੇ ਆ,
ਜੇ ਜੇ ਜਾਣਾ ਮੋਟਰ ਦਾ ਰੇੜਾ ਮਿਲਦਾ ਹੋਵੇ ਤਾਂ ਬੜੀ ਵਧੀਆ ਗੱਲ ਆ, ਉਹਨੇ ਨਹੀਂ ਦੇਣਾ ਤੇ ਨਹੀਂ ਕਾਕੇ ਬਾਈ ਨੂੰ ਪੁੱਛਾਂਗੇ।
ਉਹਨੇ ਨਹੀਂ ਦੇਣਾ।
ਤੇ ਬਾਕੀ ਗੁੱਲਾ ਦਾਦੇ ਕੀ ਰੇੜੇ ਦੀ ਗੱਲ ਕਰਦੇ ਆ, ਉਹਦੀ ਤਾਂ ਕੰਡੀਸ਼ਨ ਮਾੜੀ ਆ ਤੇ ਤੁਹਾਨੂੰ ਦਿਖਾ ਦਿੰਦੇ ਆ।
ਹਾਂ
ਸਾਡਾ ਉਧਰ ਖੜਾ ਹੋਇਆ ਕਰ ਉਹ ਦੇਖੋ ਰੇੜਾ ਉਹ ਖੜਾ ਵਾ। ਤੇ ਬਾਕੀ ਦੇਖ ਲਓ ਇੱਥੋਂ ਮਾਹੌਲ।
ਓਏ ਆ ਜਾ ਹੁਣ ਬਾਅਦ ਕੋਈ ਰੰਗ ਚੱਕ ਕੇ ਲਿਆ ਯਾਰ।
ਤੇ ਆ ਤੁਹਾਨੂੰ ਦੱਸੀ ਜਾਂਦੇ ਵੀ ਆ ਪ੍ਰੋਸੈਸਿੰਗ ਚ ਚੱਲੀ ਜਾਂਦਾ ਕੁੱਕੜੇ ਵਾਲਾ ਖੁੱਡਾ, ਹਜੇ ਤੱਕ ਛੱਤ ਰਹਿੰਦੀ ਇਹਦੀ ਤੇ
ਉਹ ਕੀ ਜਾਂਦਾ ਕੀ ਕਰੀ
ਉਹ
ਕੰਧਾ ਕੁੰਦਾ ਚਗਾਠਾ ਵੀ
ਜਾਂਦਾ
ਚਾਦਰ ਲਿਆ ਕੇ ਰੱਖ ਦੇ ਯਾਰ, ਚਾਦਰ ਲਿਆ ਕੇ ਰੱਖ ਦੇ ਇੱਕ ਐਂ ਪੂਰੀ ਪੂਰੀ ਕੱਟ ਦਾਂ ਗ੍ਰਾਈਂਡਰ ਨਾਲ।
ਰਹਿੰਦੀ। ਹੂੰ ਹਾਂ ਹੂੰ
ਇਹਦੀ ਬਾਰੀ ਲਾ ਦੋ। ਬਾਰੀ ਪਤਾ ਕੀ ਕਰੇ ਹੁਣ, ਨਾਲੇ ਤਾਂ ਇਹ ਤੇ ਚੜ੍ਹਦੀ ਕਰ ਲਿਓ, ਨਾਲੇ ਇਹ ਤੇ ਚੜ੍ਹਦੀ ਕਰ ਲਿਓ।
ਹੂੰ
ਰੱਬ ਇੱਕ ਮਿੰਟ, ਓਏ ਰੱਬ ਅੱਛਾ ਜੀ ਫੜੀ
ਹੂੰ ਕੀ ਕਰਨਾ?
ਮੌਸਮ ਬੜਾ ਐਂਡਲੈਸ ਅੱਜ ਐ, ਪੂਰੀ ਚਗਿਆੜੇ ਦਾ ਧੁੱਪ ਨਿਕਲੀ ਹੋਈ ਆ ਤੇ ਢਿੱਲੋਂ ਢਿੱਲੋਂ ਵੀ ਨੇ ਲੜੀਆਂ ਵੀ ਲਾ ਕੇ ਲੈ ਗਿਆ।
ਹਾਂ
ਤੇ ਬਾਕੀ ਅੱਜ ਆਪਾਂ ਜਾਨਵਰਾਂ ਨੂੰ ਧੁੱਪ ਹੀ ਲਵਾਉਣੀ ਆ।
ਜਾਲ ਤੇ ਜਾਲ ਲਾਉਣਾ ਇੱਧਰ।
ਯਾਰ
ਦੇਖੋ
ਕੈਮਰਾ ਦੋ ਮਿੰਟ ਬੰਦ ਕਰ ਲਾ।
ਲਓ ਜੀ, ਹੁਣ ਲਾਉਣ ਲੱਗੇ ਬਘਿਆੜੀ ਦੇ ਰੰਗ, ਮਤਲਬ ਬਘਿਆੜ।
ਉਹਨੇ ਡੈਕ ਬਣਾ ਬੱਚੇ ਨੇ ਐਡੇ ਐਡਾ ਹੈ ਨਹੀਂ ਜੋਗਾ।
ਚੱਲ ਡਿੱਗ ਚੱਕ ਲੈਨੇ, ਲੈ ਹੜ।
ਉਹ ਡੈਕ ਕਾਤੇ ਗਿਆ?
ਓਏ ਆ ਜਾ, ਖੁੱਡੇ ਤੇ ਬੈਠਾ।
ਲਓ ਜੀ, ਇਹਦੇ ਲਾਉਣ ਲੱਗੇ ਆਪਾਂ ਪੱਲਾ, ਉਹ ਸਾਤਾ ਲਾਉਣ ਲੱਗੇ ਬਾਈ।
ਪੱਲਾ ਨਹੀਂ ਸਾਤਾ, ਉਹੀ ਆਪਣਾ ਸਾਤੇ ਵਾਲਾ ਬੱਚਾ ਤਾਂ ਨਹੀਂ ਕੋਈ ਵੇਖਿਆ?
ਕਹਿੰਦੇ ਸਾਤੇ ਵਾਲਾ ਬੱਚਾ ਵੇਖਿਆ ਤਾਂ ਦੱਸ ਦਿਓ ਕਮੈਂਟ 'ਚ।
ਹਾਂ, ਜੇ ਕੋਈ ਨੇੜੇ ਨੇੜੇ ਤੇੜੇ ਦਾ ਵਲੌਗ ਦੇਖ ਰਿਹਾ ਨਾ ਬਈ, ਬਣਾ ਅੱਜ ਇੱਕ ਬੱਚਾ ਉਡਾਇਆ ਸੀ ਯਾਰ, ਪਤਾ ਨਹੀਂ ਉਹਦਾ ਕਿ
ਇਹ ਹੈ, ਯੈਸ ਯੈਸ। ਹਾਂ ਨਹੀਂ, ਸਾਤੇ ਵਾਲਾ ਬੱਚਾ ਮੈਨੂੰ ਆਏ ਪਤਾ ਜਿਵੇਂ ਮੈਂ ਸਹੀ ਬਿਨਾਂ ਬਾਜੇ ਤੇ ਜਾਂਦਾ ਨੇ।
ਇਹ ਕਿਹੜਾ ਲਾਈਵ ਚੱਲਦਾ?
ਯਾਰ ਤੂੰ ਸਾਡੇ ਨਾਲ ਜਾਇਆ ਕਰ ਯਾਰ, ਉਹਦੇ ਨਾਲ ਕਿਉਂ ਜਾਣਾ?
ਯਸ਼ ਨਹੀਂ ਜਾਣਾ, ਯਸ਼ ਨਹੀਂ ਜਾਂਦੇ। ਉਹ ਵੇਖੀ ਵੇਖੀ ਵੇਖੀ,
ਓਏ ਜਾਕਟ ਨਾ ਖਰਾਬ ਕਰਦੀ, ਵੇਖੀ ਓਏ ਅਗਲੇ
ਇਹੀ ਤੇ ਗੱਲ ਆ।
ਭਰਾਵਾ ਤੈਨੂੰ ਕਬੂਤਰ ਨਹੀਂ ਫੜਨਾ ਹੁੰਦਾ।
ਦੁਖੀ ਜਾਂ ਦਿਖਾਉਣਾ ਤੋਂ ਬਾਅਦ ਚ ਦਿਖਾਉਣੇ, ਰੁਕ ਜਾ।
ਲਓ ਜੀ, ਇਹਦੇ ਮਾਰ ਰਹੇ ਆ ਸਾਤਾ ਤੇ ਤੁਹਾਨੂੰ ਰੰਗ ਲਾ ਕੇ ਹੀ ਮਿਲਦੇ ਆ।
ਹੂੰ
ਓਕੇ ਗਾਇਸ, ਲਓ ਜੀ ਸਾਤਾ ਕਰਤਾ ਇਹਦੇ ਆਪਾਂ, ਹੁਣ ਇਹਦੇ ਕਰਨ ਲੱਗੇ ਆ ਕੰਡ ਕਰਨ ਲੱਗੇ ਆ
ਕੰਡ
ਤਾਂ ਨੂੰ ਤਾਂ ਕਰ ਪੂਰਾ
ਤਾਂ ਹੀ ਆ।
ਇਹਨੂੰ
ਤੇ
ਕਲਰਮੈਨ ਨੂੰ ਕਹਿਣਾ ਰੰਗ ਵਾਲੇ ਭਾਈ।
ਐਕਸਪ੍ਰੈਸ਼ਨ ਬਹੁਤ ਘੈਂਟ ਆ ਰਿਹਾ ਵੀਡੀਓ ਦਾ, ਦੇਖੋ।
ਇਧਰੋਂ ਹੀ ਕਰ ਦੇ, ਇਧਰੋਂ ਹੀ, ਇਧਰ ਇਧਰ ਹੋਰ ਹੋਰ ਕਰ ਇਧਰੋਂ। ਵਾਹ ਬਸ ਇਹ ਕਬੂਤਰੀ ਨਾ, ਆਹ ਦੇਖ ਲਓ ਰੰਗ, ਪਿੱਛੇ ਪਿੱਛੇ ਕਰ ਲੈ।
ਅਗੇ ਜੀ ਮੇਰੇ ਤਾਂ ਦਾਦੇ ਮੇਰੇ ਆ ਜਾਣ ਕੇ
ਹੈ
ਇਹਦੇ ਹਲਕੀ ਮੇਰੀ ਤਾਂ ਦੱਸ ਦਿਓ।
ਡਾਉਣੀ ਆ।
ਆਹ ਲੈ। ਹਾਂ ਬਾਈ, ਆਹ ਦੇਖ ਲਓ ਸਾਰੇ ਰੰਗ ਰੰਗ, ਪੰਜ ਸੱਤ ਮਿੰਟਾਂ ਨੂੰ ਇਹਦੇ ਸਾਰੇ ਨਾ।
ਪੰਜ ਪੰਜ ਕੁ ਮਿੰਟ ਡਾਉਣੀ ਆ। ਖੱਟੀ ਅੱਖਾਂ ਦੀ ਲਾਲ ਥੱਲ ਭਾਈ।
ਹਾਂ ਵਿੱਚ ਹੀ ਠੱਲ ਭਾਈ, ਸਾਤਾ ਮਾਰਿਆ ਕਾਲਾ ਝਾਂਡਾ, ਠੀਕ ਆ।
ਤੇ ਇਸੇ ਨੂੰ ਹੀ ਲੱਭਣਾ ਵਾ ਜੀ ਉੱਡੀ ਦਾ। ਯੈਸ ਯੈਸ, ਚੈੱਕ ਕਰੋ ਲਾਲ ਰੰਗ ਦੀ ਠੱਲ ਭਾਈ।
ਤੇ ਆ ਸਾਰੇ ਸਾਰਾ ਪਿੱਛੇ ਹੋ ਕੇ ਦਿਖਾ ਦੇ ਚੰਗੀ ਤਰ੍ਹਾਂ, ਠੀਕ ਹੈ।
ਲਓ ਲਓ, ਸਾਰਾ ਕੁਝ ਦਿਖੀ ਜਾਂਦਾ।
ਜੇ ਬਾਈ ਕਿਸੇ ਕੋਲੇ ਇਹ ਆਈ ਆ ਤੇ ਬਾਈ ਬਣੇ ਵਾਪਸ ਕਰ ਦੋ ਤੇਰਾਂ ਬਾਈ, ਇਸ ਘਾ ਕੇ ਡਾਊਨ ਲੱਗੇ ਉਹਨਾਂ ਟਾਈਮ ਪਿੰਜਰੇ ਨੂੰ ਪਾ ਲੈਨੇ ਆ, ਠੀਕ ਆ।
ਯੈਸ ਯੈਸ, ਓਕੇ ਓਕੇ।
ਇੱਥੇ ਆਹ ਪਿੰਜਰਾ ਸਿੱਧਾ ਕਰ, ਇਹਨੂੰ ਖੁੱਡੇ ਤੇ ਰੱਖ ਦੇ ਉਹਨਾਂ ਟਾਈਮ, ਧੁੱਪ ਧੁੱਪ ਲੱਗਣ ਦੇ।
ਤੇ ਬਾਈ ਗੱਲ ਸੁਣੋ, ਜੇ ਕਿਸੇ ਨੇ ਫੜ ਲਈ ਖੁੱਚੇ 'ਚ ਬਹੁਤ ਪੈ ਗਈ ਹੈ। ਇਹ ਹੈ ਧਮਕੀ ਸਿੱਧਾ ਇਹ ਉਹਨੂੰ ਕੀ ਕਹਿੰਦੇ ਹੁੰਦੇ ਆ, ਸਰੈਂਡਰ ਕਰ ਦੇਣਾ।
ਹਾਂ, ਉਹਨੂੰ ਸਿੱਧੀ ਧਮਕੀ ਵੀ ਆ, ਨੇੜੇ ਤੇੜੇ ਇੱਥੇ ਕਿਸੇ ਨੇ ਫੜ ਲਈ ਤਾਂ ਖੁੱਡੇ ਤੇ ਰੱਖ।
ਤੇ ਨੋ ਸਿਲੰਡਰ ਬੁੱਕ ਨਹੀਂ, I don't like cylinder book, surrender.
ਸਿਲੰਡਰ ਬੁੱਕ
ਓਏ ਹੈ ਨਹੀਂ ਇੰਨੇ ਜੋਗਾ
ਉਹ ਤੁਹਾਡੀ
ਦੇਖੀ ਦੇਖੀ ਦੇਖੀ। ਤੇ ਬਾਕੀ ਗਾਇਸ ਧੁੱਪ ਬੁੜੀ ਕੜਾਕੇਦਾਰ ਨਿਕਲੀ ਹੋਈ ਆ ਤੇ ਅੱਜ ਪ੍ਰਭ ਦੇ ਜਾਨਵਰ ਨੂੰ ਵੀ ਲਵਾਈ ਹੋਈ ਧੁੱਪ ਔਰ ਸਿਰੇ ਤੇ ਜਾ ਕੇ
ਭਰਾਵਾ। ਚੱਲੇ ਦਾ ਭਰਾ ਬੰਨ ਲਾ
ਕਿਹੜੇ ਖੁੱਡੇ 'ਚ?
ਖੁੱਡਾ।
ਇੱਧਰ ਆ।
ਤੇ
ਇੱਧਰ ਆ ਵੀ।
ਆਏ ਤੁਹਾਨੂੰ ਜਾਨਵਰ ਦਿਖਾਉਂਦੇ ਸਾਰੇ ਅੰਦਰਲੇ ਅੰਦਰਲੇ ਬਾਹਰਲੇ ਸਾਰੇ ਜਿੰਨੇ ਵੀ ਏ ਟੂ ਜ਼ੈਡ ਆ। ਦੇਖੋ ਚੈੱਕ ਕਰੋ ਬਈ, ਉਹ ਸਾਹਮਣੇ ਜਿਹੜੀ ਕਬੂਤਰੀ ਬੈਠੀ ਉਹਦੇ ਧਰੇ ਹੋਏ ਆਂਡੇ। ਯੈਸ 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 ਯੈਸ, ਇੱਧਰ ਵੀ ਦਿਖਾਉਂਦੇ ਗਾਇਸ, ਇੱਕ ਮਿੰਟ ਰੁਕੋ ਤੁਹਾਨੂੰ।
ਹਾਂ, ਇੱਧਰ ਵੀ ਤੇਰੇ ਆ, ਆ ਵੀ ਦਿਖਾ ਦੇ। ਆ ਕਰ ਲਾ ਹੁਣ,
ਇਹ ਆਹ ਦੇਖੋ, ਇਹ ਇੱਧਰ ਵੀ ਧਰੇ ਹੋਈ।
ਜਾਂ ਮੈਨੂੰ ਫੜਾ ਦੇ, ਮੈਂ ਇੱਥੇ ਬੰਨ ਲੂੰਗਾ।
ਇਹ ਮੇਰੇ ਇਸ਼ਾਰੇ ਦੀ ਮਾਰਦੀ ਹੈ ਕਦੇ ਕਦੇ, ਪਤਾ ਨਹੀਂ ਲੱਗਦਾ ਵੀ ਮਾਰਦੀ ਆ। ਉੱਠ ਖੜ ਢੀਠੇ, ਆ ਵੀ ਧਰਿਆ ਹੋਇਆ। ਤੇ ਗਾਇਸ ਬਾਕੀ ਇੱਧਰ ਦਾ ਤੁਹਾਨੂੰ ਪਤਾ ਹੀ ਹੈ, ਇਹ ਹੈਗਾ ਅਗਲਾ ਖੁੱਡਾ। ਮੈਨੂੰ ਵੈਸੇ ਕਬੂਤਰਾਂ ਦਾ ਸ਼ੌਂਕ ਤਾਂ ਹੈ ਨਹੀਂ, ਵੈਸੇ ਹੀ ਆਪਾਂ ਵੜ ਬੁੜ ਜਾਈਦਾ ਵਿੱਚ ਹੀ। ਇਹ ਹੈ। ਬਾਕੀ ਬਾਹਰ ਦਿਖਾਉਂਦੇ ਤੁਹਾਨੂੰ ਐਕਸਪ੍ਰੈਸ਼ਨ। ਸੌਰੀ ਸੌਰੀ ਗਾਇਸ, ਗੱਲਾਂ 'ਚ ਕੰਮ ਬਾਹਲਾ ਬਿਜੀ ਸੀਗਾ, ਜਿੰਦਾ ਲਾ ਕੇ ਹੋਰ ਕਿਤੇ ਸ਼ਾਰੀ ਉੱਡ ਗਿਆ ਐਵੇਂ।
ਲਾ ਦੇ ਜਾਂਦਾ।
ਚਲੋ ਜੀ, ਲਓ ਜੀ, ਚੜਾ ਦੀ ਆਪਾਂ ਛਾਤਰ ਤੇ, ਮਤਲਬ ਛਤਰੀ
ਲੈ ਵੀ ਇੱਥੇ ਬਹੁਤ ਆ।
ਲੈ ਇੱਧਰ ਦਿਖਾਈਏ ਮਾੜਾ।
ਤੇ।
ਹਾਂ, ਇੱਕ ਉਹ ਕੈਮਰੇ ਫੜਾ ਦੇ, ਲੈ ਲੈ ਫੜ।
ਆ ਦੇਖੋ ਆਪਣੇ ਟੌਪ ਕੁਆਲਿਟੀ
ਜਾਲ ਖੋਲ ਕੇ ਦਿਖਾ ਦੇ ਅੰਦਰਲੇ।
ਦੇਖੋ ਜੀ,
ਉਹ ਦੇਖੀ
ਲੱਗੇ ਨਾ ਪੂਰੇ ਪੱਕੇ ਛਤਰੀ ਤੇ।
ਤੀਰਥ ਖਾਤੇ ਵਾਲਾ ਦੇਖਿਆ ਯਾਰ, ਖਾਤੇ ਵਾਲਾ ਕਬੂਤਰ ਉੱਡਿਆ ਸਾਡਾ ਵੇਖਿਆ, ਖਾਤਾ ਮਾਰਿਆ ਹੋਇਆ ਪੱਲੇ
ਆਂਦਾ
ਤੂੰ ਕਹਿੰਦਾ ਖੁੱਡਾ ਢਾਦਾ, ਖੁੱਡਾ ਹਜੇ ਕਿੱਥੇ ਢਾਇਆ? ਉਹ ਦੱਸ ਦੇ ਤੂੰ ਕਿ ਘਾਟ ਆਈ ਜਾਂਦੇ ਬਾਈ।
ਚੌੜਾ
ਬਈ ਤੀਰਥ ਕੇ ਘਰ ਢਾਈ ਜਾਂਦੇ ਹੋ ਖੜਾ
ਜੂਮ ਕਰਕੇ ਦਿਖਾ, ਜੂਮ ਕਰਕੇ ਦਿਖਾ।
ਚਾਰ ਹੀ ਤਬਾਹ ਕਰੀ ਜਾਂਦੇ ਆ।
ਤੀਰਥ ਕੇ ਘਰ ਕੋ ਢਾਈ ਜਾਂਦੇ। ਸੈਟ ਪੂਰਾ ਓਕੇ ਕਰੂਗਾ ਹਨਾ ਜੀ ਲਾਦਾ।
ਖੁੱਡਾ ਵੀ ਢਾ ਕੇ ਦਿਖਾ, ਕਮਰਾ ਪਾ ਕੇ ਉੱਥੇ ਪਾਉਣਾ।
ਬਾਕੀ ਨੀਲਾ ਦੇਖੋ ਬੈਠਾ, ਚੈੱਕ ਕਰੋ।
ਓਏ ਆਪਣਾ ਉਹ ਨੀਲਾ ਢਾ ਕੇ ਅਗਰੀ
ਉਹ ਯਾਰ ਲੁੱਟਰਾ
ਬੱਟਾ ਬੁੱਟਾ ਮਾਰ ਗਏ
ਬਾਹਰ
ਆ ਦੇਖੋ ਜੀ,
ਐੜੇ
ਬੱਟਾ ਮਾਰਨਾ ਹੈ ਨਹੀਂ
ਐੜੇ ਮੈਂ ਲੈਣ ਦੇ ਹੈ ਨਹੀਂ ਕਿ। ਲਓ ਮਤਲਬ ਗੋਰੀ ਜਾਂਦਾ ਆਪਣੇ ਨੀਲੇ ਨੇ ਲਾਉਣਾ, ਉਹ ਬੈਠਾ ਨੀਲਾ ਹੈ। ਜਾ ਜਾ ਜਾ
ਬੋਲੀ ਨਾ ਵੀਡੀਓ ਚੱਲੀ ਜਾਂਦੀ।
ਜਾ, ਪਰਲੇ ਤੇ ਦੀ ਆਈ। ਉਹ ਥੱਲੇ ਉਹ ਵੇ, ਉਹ ਛਿੱਟੀ ਜੀ ਤਾਂ ਨੂੰ ਛੱਡਦੀ ਆਹ ਵੇ ਛਿੱਟੀ ਜੀ ਪਈ।
ਕੰਧ ਕੰਧੋ ਕੰਧ ਜਾ
ਉਹ ਉੱਡ ਚੱਲਿਆ, ਉੱਡ ਚੱਲਿਆ, ਛੱਡ ਦੇ। ਉੱਡ ਗਿਆ, ਉੱਡ ਗਿਆ, ਉੱਡ ਗਿਆ ਨੀਲਾ।
ਲੈ ਲਓ ਵੇਖੀ ਹੁਣ
ਉਹੀ ਇਹਨੇ ਦੇ ਪਿੱਛੇ ਕਿੰਨੇ ਫਿਰਦੇ ਉਦਣ ਇਹ ਨੀਲੇ ਨੇ।
ਉਹੀ ਉਹੀ ਆ।
ਹੋਰ ਤੇ ਪੈ ਗਿਆ, ਉਹ ਆ ਗਿਆ, ਉਹ ਆ ਗਿਆ।
ਨਾ ਨਾ ਬੂਟ ਨਹੀਂ ਜਾਂਦਾ ਇਹ ਡਾਇਰੈਕਟ ਵੀ ਸਹੀ। ਇਹ ਇਹਨੇ ਹੁਣ ਆਈ ਫਿਰਦੇ ਰਹਿਣਾ ਅੱਧਾ ਘੰਟੇ ਦਾ ਦਾਣੇ ਆਈ ਲਾ ਦਿੰਦਾ ਆਉਂਦਾ ਵਾ, ਪਰ ਜਾਲ ਤੇ ਉਹਦੇ ਛਤਰੀ ਤੇ ਨਹੀਂ ਵਹਿੰਦਾ।
ਤੇ ਐਂ ਜਾਲ ਜੂਲ ਤੇ ਘਰੇ ਨਹੀਂ ਆਉਂਦਾ। ਚੱਲ ਕੋਈ ਨਾ, ਹੌਲੀ ਹੌਲੀ ਆ ਜਾ। ਉਹ ਤੂੰ ਥੱਲੇ ਲੰਘ ਗਿਆ, ਤੇਰਾ ਔਖਾ ਵਾ, ਨੀਲਾ ਤਾਂ ਉੱਡ ਗਿਆ, ਤੇਰੇ ਤੋਂ ਨਹੀਂ ਉੱਡਿਆ ਜਾਣਾ। ਭੱਜਿਆ ਕਰਾਂ ਦੀ
ਆ ਵੇਖੀ ਨੀਲੇ ਨੂੰ ਵੇਖ ਕੇ ਵੀ ਨਹੀਂ ਆਉਣਾ ਇਹ। ਆ ਵੇਖੀ ਬਾਕੀ ਨੀਲਾ ਚੈੱਕ ਕਰੋ
ਕਬੂਤਰੀ ਰੰਗ ਸੁੱਕ ਲੈਂਦੇ ਤੇ ਉਹਨੂੰ ਫਿਰ ਬਿਠਾਉਂਦੇ ਆ। ਆਵੇ ਆਵੇ ਬਾਈ
ਆ ਰੱਖ
ਲੈ। ਹਾਂ, ਇਹਨੂੰ ਬਿਠਾ ਦੇ ਇਧਰ ਜਾਲ ਤੇ ਬਿਠਾ ਦੇ ਖੁੱਲੀ। ਰੰਗ ਰੁੰਗ ਦਿਖਾ ਦੇ, ਅੱਖਾਂ ਅੱਖਾਂ ਦੱਸ ਦੇ ਬਾਈ। ਜੇ ਕਿਸੇ ਕੋਲੇ ਮੇਰੇ ਭਰਾ ਕੋਲੇ ਆਉਂਦੀ ਹੈ ਚੰਗਾ ਇੱਥੇ ਨੇੜੇ ਤੇੜੇ ਤੇ ਬਾਈ ਬਣੇ ਘਰੇ ਪਹੁੰਚਦੀ ਕਰ ਦਿਓ। ਉਹਨੇ ਕਿ ਐਡਰੈਸ ਹੈਗਾ ਵਾ ਮੇਨ ਸੜਕ ਤੋਂ ਸੱਜੇ ਪਾਸੇ ਗਲੀ ਮੁੜਦੀ ਆ। ਆਹ ਬਹਿ ਗਈ ਕਬੂਤਰੀ ਦਾ,
ਰੰਗ ਕਿੰਨਾ ਬੜਾ ਸਫਾ ਜਾਂਦੀ।
ਸੱਜੇ ਪਾਸੇ ਭੀੜੀ ਜੀ ਗਲੀ ਮੁੜਦੀ ਆ ਤੇ ਘਰ ਬਹੁਤ ਖੁੱਲ੍ਹਾ ਵਾ, ਠੀਕ ਹੈ।
ਬਾਕੀ ਨੀਲਾ ਤਾਂ ਸਾਰਾ ਘੇਰਾ
ਵਿਹੜੇ ਵਾਲਾ ਘਰ ਆ, ਐਂ ਜਾਲ ਲੱਗਿਆ, ਨਾਲ ਬੋਰਡ ਲੱਗਿਆ ਹੋਇਆ ਆ। ਦੇਖ ਲਓ ਮਾਹੌਲ। ਬਾਕੀ ਉਹ ਥੱਲੇ ਗੋਰੀ ਫਿਰਦਾ ਵਿਹੜੇ 'ਚ, ਠੀਕ ਆ। ਨੀਲਾ ਹਾਂ
ਕਲੀ ਦਾ ਉਹ ਦੋ ਕਲੀ ਦਾ ਬੱਚਾ ਛੱਡਿਆ ਸੀ ਜਿਹਦੇ ਨਾਲ ਫਿਰਨ ਨਜੱਠਣ ਨਾਲ।
ਹਾਂ। ਤੇ ਬੱਚਾ ਹੁਣ ਉੜਦਾ ਨੀ ਗਾ।
ਇਹਨੂੰ ਚੱਕ ਕੇ ਨੂੰ ਮਾਰੀਏ
ਗਹਿਰ ਗਹਿਰ ਗਹਿਰ। ਇਹ ਆਹ ਕਿਵੇਂ ਇਹਦੇ ਬੋਦੀ ਵਾਲਾ ਬੱਚਾ ਬਾਈ ਇਹ।
ਮੋਦੀ ਵਾਲਾ ਹੀ
ਆਹ ਦੇ ਬੋਦੀ ਫੈਂਸੀ ਕਿੱਡੀ ਬੰਦਾ ਦੇ। ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਲੈ ਛਤਰੀ ਤੇ ਛਤਰੀ ਤੇ ਬਿਲਕੁਲ ਸਹੀ, ਗੁੱਡ ਐਂਟਰੀ।
ਇਹ ਮੈਂ ਮੈਂ ਲਈ ਨਸਲ ਇਹ ਜੀ
ਮੈਂ ਕਹਿੰਦਾ ਜਮਾ ਹੀ ਨਹੀਂ ਬਾਈ ਇਹ ਜਿੱਤ ਬਾਈ। ਹੋਰ ਨਹੀਂ ਬੱਚਾ।
ਇਹ ਤਾਂ ਆਪਣੀ ਕਬੂਤਰੀ ਤੇ ਪੈਂਦਾ।
ਹਾਂ ਠੀਕ ਹੈ, ਇੱਕ ਤੇ ਪੈਂਦਾ ਆਵੇ ਉਰਲੀ ਦੀ ਆ, ਆ ਦੇ ਰਿਹਾ। ਠੀਕ ਹੈ ਜੀ। ਬਾਕੀ ਇਹਨਾਂ ਨੂੰ ਬਾਹਰ ਨਹੀਂ ਕੱਢਣਾ, ਇਹ ਨਸਲ ਨਹੀਂ ਡਾਉਣੀ ਹੈਗੀ। ਉਹ ਆਉਂਦਾ ਨੀਲਾ ਮੰਨਦਾ ਸਾਈਂ ਕੇ ਗੈਰ ਗੈਰ ਇਹਨੂੰ ਕਹਿ, ਜੇ ਬਹਿੰਦਾ ਤਾਂ ਭਾਲੋ।
ਉਹ ਲੱਗ ਕੇ ਭੜਕਾਉਣ। ਹੂੰ।
ਇਹ ਆ ਕੀ ਕਹਿੰਦਾ?
ਨੀਲਾ ਕਹਿੰਦਾ ਇੱਕ ਦਿਨ ਖੁੱਲਾ ਬਹੁਤ ਨੀਲਾ ਕਹਿੰਦਾ।
ਕਿਹੜਾ ਨੀਲਾ ਤਕਾ
ਉਹ ਆਹੀ ਆਲ
ਅੜੇ ਚੱਲ ਛਤਰੀ ਉਹ ਇੱਕ ਗੱਲ ਬਾਈ, ਨੂਨੇ ਨੇ ਛਤਰੀ ਤੇ ਪੱਕੇ ਤੇ ਕਰ ਲਏ ਆ। ਲੈ ਆਏ ਆ ਜਾਂਦੇ ਉੱਡ ਕੇ ਉਹਦੇ। ਚੱਕੋ ਜੀ। ਤੇ ਬਾਕੀ ਇਹ ਵੀਡੀਓ ਤਾਂ ਇੱਥੇ ਐਂਡ ਕਰਦੇ ਨੇ। ਜਿਹੜੀ ਆਪਾਂ ਚੈਨਲ ਦੇ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਇਸ ਵੀਡੀਓ ਕਿੱਦਾਂ ਲੱਗੀ।
ਨੀਲਾ ਆ ਗਿਆ।
ਤੇ ਕਬੂਤਰੀ ਆਪਾਂ ਡਾਉਣੀ ਹੁੰਨੇ।
ਹੂੰ।